ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਭਾਈ ਚੌਗਣੇ ਤਰੱਕੀਆਂ ਬਖਸ਼ੇ। ਬਾਕੀ ਮੋਟਰ ਬੈਠੇ ਜੀ, ਮੌਸਮ ਸਵੇਰ ਕੋ ਠੀਕ ਚੱਲਦਾ ਤਾਂ ਵਧੀਆ ਤਾਂ ਵੀ ਸਾਫ ਸੁਥਰਾ ਤਾਂ। ਆਪਾਂ ਜਿਹੜਾ ਬਾਜਰਾ ਪਰਲੇ ਪਾਸੇ ਬੂਟੇ ਵਾਲਾ, ਉਹਨੂੰ ਵੀ ਪਾਣੀ ਦਾ ਲਾ ਕੇ ਆਏ ਤੇ, ਕਿਉਂ ਕੱਲ ਪਰਲਾ ਉਰਲੇ ਪਾਸੇ ਲਾਇਆ, ਚਲੋ ਪਰਲੇ ਪਾਸੇ ਵਾਲਾ ਥੋੜਾ ਜਿਹਾ ਘੱਟ ਕਮਲਾਉਂਦਾ ਤਾਂ ਵੀ ਲਾਈਟ ਗਈ ਵੀ ਤੀ। ਚਲੋ ਮਹਾ ਮੌਸਮ ਵਧੀਆ ਠੀਕ ਹੈ ਵੀ ਅੱਜ ਲਾ ਦਿੰਦੇ ਆ, ਲਾ ਜਾਂਦਾ ਜੀ ਪਾਣੀ ਬਹੁਤ ਵਧੀਆ, ਟਾਈਮ ਗੱਲ ਲੱਗ ਗਿਆ ਬਾਜਰੇ ਨੂੰ। ਬਾਕੀ ਹੁਣ ਤਕਰੀਬਨ 1:30, 1:45 ਦਾ ਟਾਈਮ ਹੋਇਆ ਵਾ। ਕੰਮ ਆਪਾਂ ਰੋਪੜ ਦਾ ਪਹਿਲਾਂ ਵੀ ਉੱਥੇ ਟਾਈਮ ਜ਼ਿਆਦਾ ਲੱਗ ਗਿਆ, ਕਚਹਿਰੀਆਂ ਦਾ ਥੋੜਾ ਜਿਹਾ ਕੰਮ ਦਾ ਉੱਥੇ ਤੁਹਾਨੂੰ ਪਤਾ ਡੀਕ ਡਕਾਈ ਵਿੱਚ ਟਾਈਮ ਲੰਘ ਜਾਂਦਾ ਸਾਰਾ ਹੀ। ਵੀ ਹੁਣ ਪਹੁੰਚੇ ਵੇ ਮੋਟਰ ਦੇ ਉੱਪਰ ਆਪਣਾ ਦੁਬਾਰੇ, ਵੀ ਇੱਧਰ ਤੇ ਭੈਣੀ ਵਾਲੇ ਪਾਸੇ ਲੱਗ ਗਿਆ ਬੱਦਲ ਉੱਠਣ, ਖੌਰਾ ਜਿਹਾ ਲੱਗਦਾ। ਸਵੇਰੋਂ ਦੱਖਣ ਤਾਂ ਜਿਹੜਾ ਜਮਾਂ ਹੀ ਬੰਦ ਤਾ। ਚਲੋ ਹਵਾ ਤਾਂ ਹੁਣ ਵੀ ਘੱਟ ਚੱਲਦੀ, ਬਹੁਤੀ ਚੱਲਦੀ ਹੈਗੀ, ਨਹੀਂ ਤਾਂ ਦੱਖਣ ਕਈ ਦਿਨ ਬਹੁਤ ਸਪੀਡ ਨਾਲ ਚੱਲਦਾ ਰਿਹਾ, ਵੀ ਬਹੁਤ ਫਰਕ ਆ ਉਹਦਾ। ਪਰ ਇੱਧਰ ਤੇ ਖੌਰਾ ਜਿਹਾ ਉੱਠਣ ਲੱਗ ਗਿਆ, ਜਿਹੜੇ ਹਿਸਾਬ ਨਾਲ ਹਨੇਰੀ ਆਊਗੀ। ਬਾਕੀ ਦੇਖਦੇ ਆ, ਮੌਸਮ ਦਾ ਟਾਈਮ ਦਾ ਪਤਾ ਲੱਗੂਗਾ। ਵੀ ਜਿਹੜੇ ਬੂਟਿਆਂ ਨੂੰ ਪਾਣੀ ਆਪਾਂ ਤਾਂ ਹੀ ਦੇਖ ਕੇ ਲਾਉਂਦੇ ਆ, ਪਰ ਪਤਾ ਕੁਛ ਨਹੀਂ ਲੱਗਦਾ। ਹੁਣ ਟਾਈਮ ਇਹੋ ਜਿਹਾ, ਸਵੇਰੋਂ ਲਾ ਕੇ ਆਇਆ ਪਾਣੀ, ਬਹੁਤ ਵਧੀਆ ਲੱਗਿਆ। ਮੈਨੂੰ ਲੱਗਦਾ ਵੀ ਸ਼ਾਮ ਤੱਕ ਹਨੇਰੀ ਆ ਜਾਣੀ ਆ। ਹਨੇਰੀ ਵਿੱਚ ਫਿਰ ਪਾਣੀ ਜਿਹੜੇ ਬੂਟਿਆਂ ਨੂੰ ਲੱਗਦਾ, ਉਹਦੇ ਗਿਰਨੇ ਦਾ ਖਤਰਾ ਰਹਿੰਦਾ। ਵੀ ਬਾਕੀ ਭਾਈ ਲੱਗੇ ਵੇ ਖੇਤਾਂ ਦੀ ਵਾਹ ਬਾਹੀ ਚੱਲਦੀ ਆ। ਵੀ ਟਾਈਮ ਹਲੇ ਚਲੋ ਹੈਗਾ ਜੀਰੀ ਦੇ ਵਿੱਚ, ਦੇਖਦੇ ਆ ਫਿਰ ਨੇੜੇ ਜਾ ਕੇ ਤਿਆਰੀ ਕਰਾਂਗੇ। ਬਾਕੀ ਥੋੜੀ ਜਿਹੀ ਹਲੇ ਪਨੀਰੀ ਬੀਜਣੀ, ਅੱਜ ਸ਼ਾਮ ਨੂੰ ਹੋਰ ਬੀਜਾਂਗੇ। ਵੀ ਇੱਕ 321 ਬੀਜ ਹੈ, ਉਹ ਲਿਆ ਕੇ ਭੇਜਿਆ ਹੋਇਆ ਥੋੜਾ ਜਿਹਾ ਆਪਾਂ ਨੇ, ਵੀ ਕਿਆਰੀ ਤਿਆਰ ਕਰੀ ਵੀ ਆ। ਬਾਕੀ ਪਨੀਰੀ ਹੈ ਜਿਹੜੀ ਬਹੁਤ ਵਧੀਆ ਜੰਮਦੀ ਆ। ਮੈਂ ਕਹਿੰਦਾ 5 ਦਿਨ ਹੋ ਗਏ ਅੱਜ ਬੀਜੀ ਨੂੰ, ਸੋਹਣਾ ਉੱਠਿਆ ਵਾ ਪਨੀਰੀ। ਜਾਣੀ ਸਾਨੂੰ ਪੰਜ ਚਾਰ ਕੁ ਦਿਨ ਇਹ ਥੋੜੀ ਜਿਹੀ ਗੌਰ ਰੱਖਣੀ ਪੈਂਦੀ ਹੈ ਵੀ ਪਾਣੀ ਭਰਤਾ ਕੱਢਤਾ ਪਨੀਰੀ ਵਿੱਚ ਤੇ, ਕਿਉਂ ਧੁੱਪਾਂ ਵਿੱਚ ਫਿਰ ਪਾਣੀ ਜ਼ਿਆਦਾ ਗਰਮ ਹੋ ਜਾਂਦਾ ਆ। ਫਿਰ ਸ਼ਾਮ ਨੂੰ ਲੱਗ ਕੇ ਹੀ ਪਾਣੀ ਹੋਵੇ, ਉਹ ਕੁਝ ਹੋਰ ਚੀਜ਼ ਹੈ। ਸ਼ਾਮ ਨੂੰ ਫਿਰ ਲਾਈਟ ਦਾ ਥੋੜਾ ਚੱਕਰ ਪੈ ਜਾਂਦਾ, ਵੀ ਸਵੇਰ ਟਾਈਮ ਲਾਈਟ ਪੱਕੀ ਹੈ 5 ਵਜੇ ਤੇ ਪਹਿਲਾਂ। ਚਲੋ ਲਾਈਟ ਤਾਂ ਵਾਧੂ ਹੈ, ਰਾਤ ਨੂੰ ਵੀ ਚੱਲਦੀ ਰਹਿੰਦੀ ਹੈ, ਜਾਣੀ 5 ਤੇ ਟਾਈਮ ਇਹਨਾਂ ਦਾ ਹੈਗਾ ਹੀ ਹੈ, 9 ਵਜੇ ਤੋਂ 4 ਘੰਟੇ ਤਾਂ ਪੱਕੀ ਕਰੀ ਵੀ ਦੀ, ਹੁਣ ਲਾਈਟ ਵੱਧ ਹੈ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਪਰ ਇਹ ਮੀਂਹ ਵਾਲਾ ਥੋੜਾ ਜਿਹਾ ਜਿਹੜਾ ਮੌਸਮ ਹੈ ਨਾ, ਬਣਦਾ ਲੱਗਦਾ, ਪਰ ਹਨੇਰੀ ਖਰਾਬ ਕਰ ਦਿੰਦੀ ਹੈ। ਜਿਹੜੀ ਹਨੇਰੀ ਆਉਂਦੀ ਹੈ, ਹਨੇਰੀ ਚੱਕ ਦਿੰਦੀ ਹੈ, ਮੀਂਹ ਪੈਂਦਾ ਨਹੀਂ ਹੈਗਾ। ਮੀਂਹ ਪੈ ਜਾਵੇ ਹੈ ਬਹੁਤ ਵਧੀਆ, ਕਿਉਂ ਫਸਲ ਸਾਰੀ ਉਹ ਮੰਗਦੀ ਹੈ। ਚਲੋ ਆਪਾਂ ਹੁਣ ਜਿਕਣਾ ਬਾਜਰੇ ਬੂਜਰੇ ਨੂੰ ਲਾਤਾ ਪਾਣੀ ਤਾਂ ਲਾਤਾ, ਕੰਮ ਉਹ ਚੀਜ਼ ਬਣਦੀ ਜਿਹੜੀ ਮੀਂਹ ਨਾਲ ਬਣਾਉਣੀ ਹੈ ਨਾ, ਉਹ ਚੀਜ਼ ਆਪਣੀ ਪਾਣੀ ਕੇ ਘੱਟ ਬਣਦੀ ਹੈ। ਹੁਣ ਇਹ ਦਰਖਤ ਖੜੇ ਆ, ਸਾਰੀ ਚੀਜ਼ਾਂ ਇਹ ਪਾਣੀ ਮੰਗਦੀਆਂ ਹੀ ਆ। ਵੀ ਗਰਮੀ ਚਲੋ ਠੀਕ ਹੈ, ਗਰਮੀ ਤੇ ਰਹਿਤ ਹੈ, ਹਵਾ ਚੱਲਦੀ ਹੈ, ਫਿਰ ਵੀ ਠੰਡੀ ਆ ਹਵਾ ਜਿਹੜੀ ਹੈਗੀ ਆ, ਕੋਈ ਸੇਕ ਨਹੀਂ, ਲੋ ਵਾਲਾ ਕੰਮ ਨਹੀਂ ਹੈਗਾ। ਪਹਿਲਾਂ ਚੱਲ ਪਈ ਤੇ ਵਿੱਚ ਨੂੰ ਹਫਤਾ ਖੰਡ ਚੱਲਿਆ। ਵੀ ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ, ਚੁੱਲ੍ਹਾ ਭਖਾਤਾ ਫਿਰ। ਅੱਜ ਭੁੰਨਣ ਨੂੰ ਸਰਬਜੀਤ ਦੀ ਵਾਰੀ ਹੈ। ਉਹ ਦੇਖੀ ਦੇਖੀ, ਗੱਲ ਗੋਡ ਨਹੀਂ ਪਟੜਾ ਗਲਤ ਬਣਾ ਲਿਆ, ਇੱਟ ਰੋੜੇ ਨਹੀਂ ਠੀਕ ਹੈਗੇ। ਆਹ ਰੋੜਾ ਸਾਂ ਰੱਖ ਸੈੱਟ ਕਰਕੇ, ਐ ਹੁਣ ਬੈਠ।
ਪੰਗਾ ਲੈ ਲਿਆ ਤਾਂ। ਉਹ ਜੀ ਸਵਾਦ ਹੈਗਾ ਇੱਕ ਨੇ ਭੁੰਨ ਕੇ ਖਾਣਾ ਦਾ ਕੋਲਿਆਂ ਪਰ। ਇੱਕ ਸਰਬਜੀਤ ਨੇ ਢੰਗ ਹੋਰ ਵੀ ਦੱਸਿਆ ਦਾ ਖਾਣ ਦਾ ਕੁੱਕੜੀ।
ਉਹ ਵਰਤਦੇ ਆ।
ਅੱਛਾ।
ਉਹ ਆ ਗਿਆ ਬੰਦਾ।
ਉਹ ਕਹਿੰਦੇ ਵੀ ਨਾ ਆਪਣਾ ਪਾਣੀ ਦੇ ਵਿੱਚ ਨੂਣ ਪਾ ਕੇ ਉਬਾਲ ਕੇ ਕੁੱਕੜੀ ਖਾਧੀ।
ਅੱਛਾ, ਉਹ?
ਹਾਂ।
ਹਾਂ, ਉਹ ਤਾਂ ਠੀਕ ਹੈ।
ਉਹ ਕਹਿੰਦਾ ਹੋਰ ਵੀ ਵਧੀਆ ਢੰਗ ਹੈ ਇਹਦੀ। ਪਰ ਹੁਣ ਜਿਹੜੇ ਆਹ ਬਗੈਰ ਡੱਕੇ ਦੇ ਤੀਲ ਤੇ ਭੁੰਨਣੀ ਆ। ਇੱਕ ਬਾਈ ਦਾ ਕਮੈਂਟ ਆਇਆ ਦਾ, ਕਹਿੰਦਾ ਹੈ ਸਾਰੇ ਤੁਸੀਂ ਬਾਂਦਰ ਆ। ਹੈ ਉਹ ਸਰਬਜੀਤ? ਕਹਿੰਦਾ ਤੁਹਾਨੂੰ ਕੁੱਕੜੀ ਭੁੰਨਣ ਦਾ ਨਹੀਂ ਪਤਾ, ਕਹਿੰਦਾ ਜਿਹੜਾ ਪਰਦਾ ਉਹ ਗੈਰ ਤੇ ਗੇਰ ਤਾਂ ਉਹ ਪਿੱਛੇ ਫੜਨ ਵਾਸਤੇ ਹੁੰਦਾ ਛਿੱਲ ਕੇ, ਉਹਦੇ ਕੋਲ ਭੁੰਨੋ ਕੁੱਕੜੀ ਫੜ ਕੇ। ਮਹਾ ਯਾਰ ਆਹ ਜਿਹੜੀ ਚੀਜ਼ ਸਾਡੇ ਸਾਨੂੰ ਵੀ ਪਤਾ।
ਸਤਿ ਸ੍ਰੀ ਅਕਾਲ ਜੀ।
ਬੜੀ ਛੇਤੀ ਵਰਦੀ ਬਦਲੀ ਹੈ।
ਵਰਦੀ ਹੁਣ ਨਹਾ ਕੇ ਬਸ।
ਅੱਛਾ।
ਹਾਂ। ਤੇ ਕਰਾ ਫਿਰ ਕਮਾਲ ਫਿਰ ਗਿਆ ਤਾਂ।
ਨਹੀਂ, ਚੱਲਦੀ ਤਾਂ ਪਛਵਾ ਹੈ।
ਕਤੇ?
ਆ ਧੂੰਆਂ ਤਾਂ ਪਿੰਡ ਨੂੰ ਗਿਆ।
ਤੇ ਧੂੰਆਂ ਘਰ ਤੇ ਨਿਕਲਦਾ ਦਿਖੇ ਗਿਆ।
ਅੱਛਾ।
ਹਾਂ, ਘਰ ਦੇ ਪਿੱਛੇ ਟਾਕੀ ਜਿਹਨੂੰ ਦਿਖ ਗਿਆ।
ਸਰਬਜੀਤ ਕਹਿੰਦਾ ਚਾਰ ਲਿਆਵਾਂ। ਮਹਾ ਦੋ ਜਣੇ ਤੇ ਚਾਰ ਤਾਂ ਹੈਗੇ, ਦੋ ਵਧੀਆ ਲਿਆਈ ਵੀ ਆ ਜਾਂਦਾ ਮੁਸਕ ਵਾਲੇ ਨੂੰ।
ਬਸ ਧੂੰਆਂ ਨਿਕਲਦਾ ਦਿਖ ਗਿਆ ਉੱਥੇ ਤੇ।
ਹਾਂ, ਜਾੜ ਤੇ ਦੁਖਦੀ?
ਨਾ।
ਅੱਛਾ, ਤਾਂ ਵੀ ਸ਼ੁਕਰ ਹੈ। ਉਦੋਂ ਵੀ ਆਇਆ ਉਰੇ, ਅਸੀਂ ਕਿਹਾ ਕੁੱਕੜੀ ਲੈ ਕੇ ਆਉਣੀ ਆ, ਕਹਿੰਦਾ ਮੇਰੀ ਦੁਖਦੀ ਜਾੜ, ਮੈਂ ਤਾਂ ਚਾਹ ਪੀ ਕੇ ਆਇਆ, ਮੈਂ ਨਹੀਂ ਖਾਣੀ।
ਉਧਰ ਸਰਬਜੀਤ ਬੰਦੇ ਉਰੇ ਤਿੰਨ ਬੈਠੇ, ਇਹ ਕੁੱਕੜੀ ਵੀ ਤਿੰਨ। ਹੈਂ? ਫਿਰ ਮੈਂ ਕਿਹਾ ਵੀ ਮੇਰੀ ਯਾਰ ਜਾੜ ਦੁਖਦੀ ਵੀ ਚੱਲ ਬਈ ਰਹਿਣ ਦੋ। ਇਹ ਚੱਲ ਕਹਿੰਦੇ ਚੱਲ ਹੋਰ ਲਿਆਉਂਦੇ ਅਸੀਂ। ਇਹ ਲੈ ਆਏ, ਫਿਰ ਜਾੜ ਵੀ ਹਟ ਗਈ।
ਸਾਡੇ ਆਉਂਦੇ ਤੇ ਚੱਕ ਕੇ ਖਾ ਵੀ ਗਿਆ ਇਹ।
ਉਹ ਮੈਨੂੰ ਭੁੰਨ ਹੁੰਦੀਆਂ ਨਹੀਂ ਦੇਖਦੀਆਂ ਇਹ।
ਲੈ ਲੈ, ਭੁੰਨ ਹੋ ਗਈਆਂ ਤਾਂ। ਕੋਲਿਆਂ ਵੀ ਭੁੰਨਣੇ, ਥੱਲੇ ਤਾਂ ਕੋਲੇ ਰਹਿ ਗਏ।
ਜੱਗੇ ਵਾਂਗੂ ਅੱਧੀ ਆਪਣੀ ਖਾ ਲਾ, ਅੱਧੀ ਦੁਬਾਰਾ ਫੇਰ ਰੱਖ ਦੀ।
ਉਦੋਂ ਤਾਂ ਜ਼ਿਆਦਾ ਕੁੱਕੜੀਆਂ ਦੀਆਂ ਕਾਣ ਤੇ ਕਿਤੇ। ਅੱਜ ਰੱਖਣ ਵਾਲਾ ਕੰਮ ਨਹੀਂ ਹੈਗਾ, ਇਹ ਤਾਂ ਪੂਰੀਆਂ ਹੋਈਆਂ ਤੁਹਾਨੂੰ ਥੋੜੀਆਂ।
ਚਲੋ ਇੱਕ ਇੱਕ ਤਾਂ ਚੱਕ ਲਓ।
ਹੈਂ?
ਇੱਕ ਇੱਕ ਤਾਂ ਚੱਕ ਲਓ, ਬਾਕੀ ਭੁੰਨ ਹੋਈ ਜਾਣੀ ਆ।
ਉਹ ਵੀ ਬੱਲੇ ਰਹਿ ਨੀ ਜਿਹੜੀ ਕਿ ਚੱਕਣ
गेट वाली, गेट लगे तो गेट लगा के गेट की तैयारी करो। नीचे को थल्ले का मकान है। काम खत्म कर निबेड़ो हमसे यार जल्दी जल्दी। हाँ, जय नगर में क्या कहते हैं, काम है वो करवा एक हफ्ता आ जाना, बात कर लेना। कर लेना। हाँ, कहाँ पे है? ये हमारे घर के पास में काम। हाँ, हमारे घर के पास में। बाबू को चाचा नाम, चाचा नाम बाबू को फोन। मोटो मोटो कर देना, अंदर करते वो यहाँ छोड़ करेंगे, सबरे में संझा हो जाएगी, लेना है।
ਲੋ ਬਾਈ, ਚੱਲਦਾ ਟਾਇਲ ਦਾ ਕੰਮ। ਐ ਮਿਸਤਰੀ ਦੇ ਗੁਜ਼ਾਰੇ ਕਰਕੇ ਛੁੱਟੀ ਵੇ ਲੱਗਦਾ ਮੈਨੂੰ। ਇੱਧਰੇ ਚੜ੍ਹਦਾ ਬੱਦਲ ਸਾਡੇ। ਅੱਜ ਬੰਦੇ ਆਏ ਨੀ ਤੁਹਾਡੇ ਹੋ।
मैं तो बोलता ज्वाइंट तो किए बिना इसमें।
ਇਹਨਾਂ ਦਾ ਬਾਈ ਟਾਈਮ ਬਹੁਤ ਲੱਗਦਾ ਹਰ ਚੀਜ਼ ਨੂੰ, ਬਹੁਤ ਬਰੀਕੀ ਵਾਲਾ ਕੰਮ ਹੈ ਜਿੰਨਾ ਕਹਿ ਦੋ ਤੁਸੀਂ ਇਹਨੂੰ। ਮੱਕੀ ਆ ਵੀ ਸੁੱਕ ਗਈ ਲੱਕ ਤੇ ਜਮਾਂ ਹੀ ਹੌਲੀ ਹੋ ਗਈ ਪਤੰਗ ਵਰਗੀ।
ਲੋ ਜੀ, ਅੱਜ ਇੱਧਰ ਵਾਲੇ ਬਾਜਰੇ ਨੂੰ ਛੱਡਤਾ ਕੰਮ ਆਪਣਾ। ਅੱਜ ਮੌਸਮ ਵਧੀਆ ਸਾਫ਼ ਹੈ, ਹਵਾ ਵੀ ਨਹੀਂ ਅੱਜ ਚੱਲਦੀ, ਜਮਾਂ ਹੀ ਦੱਖਣ ਬੰਦ ਆ। ਦੇਖੋ ਵੀ ਅੱਜ ਇੱਕ ਨਾ ਵੀਡੀਓ ਵਿੱਚ ਵੀ ਦੱਸਿਆ ਵਾ ਤਾ ਬਾਈ ਨੇ ਵੀ ਹਵਾ ਅੱਜੇ ਤੱਕ ਚੱਲਣੀ ਨਹੀਂ। ਚਲੋ ਜਿੰਨਾ ਵੀ ਦੱਸਿਆ ਉਹਨਾਂ ਸਹੀ ਦੱਸਦਾ ਰਿਹਾ ਬਾਈ ਉਹ। ਵੀ ਅੱਜ ਦੇਖੋ ਹਵਾ ਜਮਾਂ ਹੀ ਬੰਦ ਹੈ। ਬਾਕੀ ਇੱਧਰ ਬਾਜਰੇ ਨੂੰ ਪਾਣੀ ਸਟਾਰਟ ਆਪਣਾ। ਇਹ ਇੰਨਾ ਸੋਕਾ ਨਹੀਂ ਤਾਂ ਮੰਨਦਾ ਹੈਗਾ, ਪਰਲਾ ਜ਼ਿਆਦਾ ਸੋਕਾ ਮੰਨਦਾ ਜਿਹੜਾ ਕੱਲ੍ਹ ਭਰਿਆ ਆਪਾਂ। ਤਕਰੀਬਨ ਰਹਿ ਗਏ ਦੋ ਕੁ ਕਿਆਰੇ ਆਪਣੇ, ਬਾਕੀ ਭਰ ਹੋ ਗਏ ਇੱਧਰ। ਇੱਕ ਵੀਰ ਨੇ ਨਾ ਉਹਦੇ ਪੁੱਛਿਆ ਵਾ ਵੀ ਬਾਜਰਾ ਇਹ ਕਿਹੜਾ, ਇਹ ਬਾਈ ਨਿਊਟਰਲੀ ਬਾਜਰਾ ਕਹਿੰਦੇ ਇਹਨੂੰ, ਇਹ ਅਡਵਾਂਟਾ ਦਾ ਬੀਜ ਹੈ, ਅਡਵਾਂਟਾ ਕੰਪਨੀ ਦਾ। ਚਲੋ ਕਈ ਕਿਸਮ ਦੀਆਂ ਆਉਂਦੀਆਂ ਹੁੰਦੀਆਂ, ਵੀ ਆਪਾਂ ਬੀਜਦੇ ਹੀ ਪਹਿਲਾਂ ਤਾਂ ਇਹੀ ਹੈ। ਇਹਦਾ ਰਿਜ਼ਲਟ ਜਿੰਨਾ ਵੀ ਹੈਗਾ ਬਹੁਤ ਵਧੀਆ। ਆਹ ਦੇਖੋ ਹੁਣ, ਚਲੋ ਇਹ ਤਾਂ ਹਲੇ ਬੂਟਿਆਂ ਦੇ ਵਿੱਚ ਹੈ, ਲੇਕਿਨ ਹੁਣ ਆਹ ਬੂਟਿਆਂ ਦੇ ਬਾਹਰ ਹੈ ਤਾਂ ਬਾੜ ਉਹਨੂੰ ਕੱਦੀ ਤਿਆਰ ਹੋਈ ਹੁੰਦੀ।
ਬੀਜ ਚਾਹੀਦਾ ਵਾਧਾ ਹੀ, ਵਧੀਆ ਹੀ ਪਾਉਣਾ ਜਿੰਨਾ ਵੀ ਚਾਹੀਦਾ, ਕਿ ਹੋਰ ਖਰਚਾ ਵਰਚਾ ਸਾਰਾ ਬਰਾਬਰ ਆ ਜਾਂਦਾ। ਹੁਣ ਹਾਲੇ ਪਰ ਸਪਰੇਅ ਰਹਿ ਗਈ ਥੋੜ੍ਹੀ ਜਿਹੀ, ਇਹ ਪਾਣੀ ਤੋਂ ਬਾਅਦ ਆਪਾਂ ਹੁਣ ਦੇਖਦੇ ਕਰਦੇ ਤਾਕਤ ਵਾਲੀ ਇੱਕ ਸਪਰੇਅ। ਮੱਕੀ ਜਾਂਦਾ ਹੁਣ ਤਾਂ ਦਿਨ ਪਰ ਦਿਨ ਵੱਧਦਾ। ਪਾਣੀ ਦਾ ਇਹਨਾਂ ਨੂੰ ਬੂਟਿਆਂ ਨੂੰ ਫਾਇਦਾ ਬਹੁਤ ਹੈ। ਬਾਕੀ ਹਨੇਰੀ 'ਚ ਥੋੜ੍ਹਾ ਡਰ ਲੱਗਦਾ ਇਹਨਾਂ ਚੀਜ਼ ਤੇ ਵੀ ਬੂਟੇ ਨਾ ਟੁੱਟਣ ਟਾਟਣ। ਹੁਣ ਆਹ ਇੱਥੇ ਚੂਹੇ ਦੀ ਖੱਡ ਤੀ, ਪਾਣੀ ਦਾ ਪੈ ਰਿਹਾ ਇੱਧਰ ਨੂੰ, ਇਹ ਬੂਟਾ ਟੇਢਾ ਕਰਿਆ ਵਾ ਆਪਣਾ। ਚਲੋ ਇਹ ਬੂਟੇ ਨਾਲ ਲੱਗ ਕੇ ਖੜ੍ਹ ਗਿਆ, ਵੀ ਨਹੀਂ ਤਾਂ ਫਿਰ ਗੇਰਨ ਲੱਗ ਜਾਂਦਾ ਇੱਕ ਬੂਟਾ ਦੂਏ ਨੂੰ, ਦੂਆ ਫਿਰ ਗਿਰੀ ਜਾਂਦਾ। ਉਹ ਜੀ ਬਾਜਰਾ ਆਪਣਾ ਗਿਆ ਤਾ ਭਰ, ਮਾਹਾਂ ਨੂੰ ਨੀ ਆਪਾਂ ਨੇ ਲਾਇਆ ਵਿੱਚ ਪਾਣੀ। ਦਿਨ ਵਿੱਚ ਤਾਂ ਇਹਨਾਂ ਨਾਲ ਹੋਣਾ ਸੋਕਾ ਬਹੁਤ ਆ। ਅੱਗੇ ਨਾ ਫਲੀਆਂ ਜਿਹੀਆਂ ਹੁਣ ਦੇਖਦੇ ਆ ਕਿਆ ਬਣਦਾ। ਮੱਕੀ ਦੇ ਬਾਅਦ ਛੱਡਿਆ ਵਾ ਹੁਣ ਭੂਰੀ ਤੇ। ਭੂਰੀ ਵੀ ਪਾਈਪ ਲੈ ਕੇ ਨਵਾਂ ਅੱਜ। ਖਾਸਾ ਬੜਾ ਬੰਡਲ ਦਾ ਅੱਧਾ ਲਾ ਵਿਛਾਤਾ, ਅੱਧਾ ਫਿਰ ਵੱਢ ਕੇ ਲੈ ਗਿਆ। ਇਹਦਾ ਹੀ ਬਾਜਰਾ ਸੁੱਕਣ ਲੱਗਿਆ ਉਹਦਾ। ਇੱਧਰ ਤੇਜ਼ ਵੀ ਕਰਦਾ ਤਿਆਰੀ, ਇਹ ਵੀ ਲਾਊਗਾ ਪਾਣੀ। ਇਹ ਵੀ ਆ ਲੈ ਕੇ ਆਇਆ ਵਾ ਮੋਟਰਸਾਈਕਲ ਲੱਦ ਕੇ ਪਾਈਪ। ਚੱਲ ਹੁਣ ਲੱਗਿਆ ਵਾ ਭੂਰੀ ਵਾਲੇ, ਇਹਦੇ ਗਲੇ ਸਾਰ ਲੈਣੇ ਦਾ। ਆਹ ਚੀਜ਼ ਆ ਜੀ, ਆਹ ਮਿਹਨਤ ਆ। ਆਹ ਮਿੱਟੀ ਹਟ ਕੇ ਨਾ ਬੂਟੇ ਨੂੰ ਦੁਬਾਰੇ ਲੱਗ ਜਾਵੇ ਗੈਲ, ਫੇਰ ਬੂਟੇ ਬਹੁਤ ਚੱਲਦੇ, ਮਿੱਟੀ ਦਾ ਹੀ ਫਰਕ ਪੈ ਜਾਂਦਾ। ਦੇਖੀਂ ਜ਼ੋਰ ਲੱਗਿਆ ਮਾਰਨ।
ਮੈਂ ਵੱਟਾਂ ਹੀ ਢਾਹ ਦੀ ਯਾਰ।
ਨਹੀਂ, ਹੁਣ ਸਾਰੀਆਂ ਢਾਹ ਦੇਣੀਆਂ।
ਹੋਰ ਕਰਾਉਣਾ ਕਿਆ?
ਖੁੱਲ੍ਹਾ ਹੀ ਭਰੂੰਗਾ ਫਿਰ।
ਨਾ, ਹਾਲੇ ਕੀ ਘਟਾ ਦੇਣੀ, ਦੋ ਰੱਖ ਲੈਣੀ ਆ।
ਆਹੋ, ਠੀਕ ਹੈ। ਆਹੋ, ਇੱਕ ਘਟਾ ਦੇ ਆਹ।
ਫਾਇਦਾ ਕੋਈ ਨੀ, ਚੂਹੇ ਨੇ ਬਰਬਾਦੀ ਕਰਨੀ।
ਚੂਹੇ ਆਏ ਵੱਟਾਂ 'ਚ ਗਏ ਹੁਣ। ਉਹ ਨੇਤਰਾਂ ਦੇ ਮਾਂਹ ਬੀਜੇ ਹੋਏ ਤੇ ਪਹਿਲਾਂ ਮਾਹਾਂ ਵਿੱਚ ਉਹਦੇ ਡੌਲ ਖਾਧੀ ਪਈ ਸਾਰੀ, ਉਹ ਪੌਲੀ ਕਰਤੀ।
ਇਹ ਵੱਟਾਂ ਦਾ ਵੱਟ ਰਹੀ, ਵੱਟ ਵਿੱਚ ਚੂਹੇ ਨੇ ਵੜੀ ਜਾਣਾ, ਵੱਟ ਚੱਕੇ ਦੋ ਮੈਂ ਕਿਹਾ।
ਨਾ ਨਾ, ਠੀਕ ਹੈ। ਭੂਰੀ ਕਿੱਧਰ ਲੱਗ ਗਿਆ?
ਭੂਰੀ ਗਿਆ ਉਹ।
ਭਈਆਂ ਭੂਈਆਂ ਦੀ ਪਾਰਟੀ ਕੋ ਗਿਆ ਕਿਸੇ ਨਾਲ ਬਹਿ ਕੇ ਮੋਟਰਸਾਈਕਲ ਨੂੰ।
ਅੱਛਾ। ਐ ਮੈਂ ਕਹਿੰਦਾ ਗੁੱਜਰਾਂ ਨੇ ਡੰਗਰ ਘੁਮਾਏ ਹੋਣੇ ਵਿੱਚ ਨਾ।
ਗੁੱਜਰਾਂ ਨੇ।
ਪੂਰੀ ਦਾ ਬਾਜਰਾ ਤਾਂ ਕੁਛ ਨਹੀਂ ਹੋਏਗਾ।
ਨਹੀਂ, ਨਹੀਂ ਹੋਇਆ। ਕਹਿੰਦਾ ਗਿੱਲੇ ਜੀ ਬਜਵਾਤਾ ਬਾਈ ਨੇ, ਕਹਿੰਦਾ ਬੰਤੂ ਨੇ।
ਨਹੀਂ, ਨਹੀਂ, ਔਰ ਲੈ ਹੀ ਕਿਆ ਰਹਿ ਜਾ ਮਾੜਾ ਮੋਟਾ ਪਰਾ ਦਾ ਗੱਭੇ ਦਾ ਕੁਛ ਨਹੀਂ ਹੈਗਾ।
ਹਾਂ, ਦੁਬਾਰਾ ਬੀਜ ਦੇ ਬਾਅਦ ਵਿੱਚ ਵੱਢ।
ਦੁਬਾਰਾ ਬੀਜ ਦੇਵੇ ਵੱਢ ਕੇ, ਆਹ ਜਿਹੜਾ ਹੈਗਾ ਬੁਰਕ ਲਵੇ ਮਾੜਾ ਜਿਹਾ।
ਮੈਂ ਵੀ ਵੱਤ ਕਰਕੇ ਬੀਜਣਾ। ਇੱਥੋਂ ਸਿਸਟਮ ਕਰਨਾ ਹੋਰ।
ਹਾਂ।
ਵਿੱਚ ਵਿੱਚ ਬੀਜਣਾ।
ਅੱਛਾ।
ਇਹ ਸਾਈਡਾਂ ਤੇ ਖਾਲਾਂ ਪਾ ਦੇਣੀਆਂ।
ਆਹੋ, ਠੀਕ ਹੈ, ਠੀਕ ਹੈ, ਵਧੀਆ।
ਠੀਕ ਨੀ?
ਹੁਣ ਬੂਟੇ ਬੜੇ ਆ, ਹੁਣ ਜੜ ਵਿੱਚ ਨਹੀਂ ਹੁੰਦਾ ਹੈਗਾ।
ਨਾ, ਜੜ ਵਿੱਚ ਹੁੰਦਾ ਵੀ ਨਹੀਂ, ਪਾਣੀ ਉਰੇ ਆਇਆ ਨਾ ਵੀ ਖਾਲੀ ਖਾਲੀ ਪਾਣੀ ਘੁਮਾਈ ਚੱਲ।
ਨਾ, ਨਹੀਂ, ਠੀਕ ਹੈ, ਵਧੀਆ, ਵਧੀਆ।
ਹਫ਼ਤੇ ਬਾਅਦ ਜਦ ਵੀ ਸਾਲਾ ਇੰਜਨ ਸਟਾਰਟ ਕਰ ਲਿਆ, ਮੋਟਰ ਮਿਲ ਗਈ, ਜਿੱਧਰ ਨੂੰ ਵੀ ਤੁੱਕਾ ਲੋਟ ਦੇਖਿਆ, ਉੱਧਰ ਨੂੰ ਲਾ ਕੇ ਆਪਣਾ।
ਬਸ, ਬਸ।
ਠੀਕ ਨੀ?
ਹੁਣ ਇਹ 4 ਸਾਲ ਦੇ ਹੋ ਗਏ?
ਨਹੀਂ, ਤੀਆ ਲੱਗਿਆ ਹੋਇਆ, ਪਤਾ ਨਹੀਂ ਚੌਥਾ।
ਚੌਥਾ ਲੱਗ ਗਿਆ ਇਹਨਾਂ ਨੂੰ।
ਪਾਣੀ ਕਰਕੇ ਖੜੇ ਆ।
ਪਾਣੀ ਕਰਕੇ ਖੜੇ ਆ।
ਆਹ ਡੰਡੇ ਜਿਹੇ ਕੱਢ ਲਏ ਜਾਣੇ ਸਾਰੇ।
ਇੱਧਰ ਖੱਡ ਪੈਣ ਲੱਗ ਗਈ ਤੇ ਪੈਂਦੀ ਘੁੰਮ ਕੇ।
ਉਹ ਪੈ ਗਈ, ਹੋਰ ਉੱਪਰ ਪੈਂਦੀ, ਹੋਰ।
ਹਾਂ ਬਾਈ, ਜੱਗਾ ਲੱਗਿਆ ਮੱਕੀ ਲੱਦਣ। ਜੱਗੇ ਨੇ ਹੀ ਫੋਨ ਕਰਕੇ ਬੁਲਾਇਆ, ਕਹਿੰਦਾ ਮਾਸੜ ਆ ਜਾ, ਲਾਸਟ ਗੇੜਾ ਲੈ ਜਾਂਦੇ ਆਪਾਂ ਉਹਦੇ ਕੁੱਕੜੀਆਂ ਵਾਲੀ ਮੱਕੀ ਹੈ। ਦੁਪਹਿਰੇ ਨੂੰ ਭੁੰਨਦੇ ਮੋਟਰ ਫਿਰ ਜਾ ਕੇ। ਕੱਲ੍ਹ ਦੀ ਵੱਢੀ ਵੀ ਇਹ।
ਵੱਢੀ ਰਾਤ 3 ਵਜੇ ਕੱਲ੍ਹ ਲੱਗੇ, 4 ਵਜੇ।
ਤਾਂ ਹੀ ਕਮਲਾਈ ਪਈ ਮੱਕੀ ਵਿੱਚ।
ਧੁੱਪਾਂ ਦਾ ਦੇਖ ਕਿਹੜੀ ਆ।
ਕਿੰਨਾ ਵਜ਼ਨ ਹੈਗਾ 20 ਕਿਲੋ ਭਰੀ ਚ?
ਇਹ ਤਾਂ ਹੁਣ ਕੰਡਾ ਦੱਸੂ, ਧਰਮ ਕੰਡਾ।
ਨਹੀਂ, ਇਹ ਤਾਂ ਕੰਡਾ ਹੀ ਹੁੰਦੇ ਜਿਹੜੇ ਰੋਜ਼ ਚੱਕਦੇ ਆ।
ਕੋਈ ਘੱਟ ਵੀ ਹੁੰਦਾ ਜੀ।
ਆਹੋ, ਜਾਣੀ ਗੈਸ 20 ਦਾ ਲਾ ਲੈ, ਕੋਈ ਵੱਧ ਹੁੰਦੀ ਹੈ।
ਇੱਕ ਗੇੜਾ ਪਹਿਲਾਂ ਲਵੇੜਤਾ, ਇੱਕ ਅੱਜ ਲਵੇੜ ਦੇਣਾ।
ਵਢਾਈ ਬਹੁਤ ਉੱਚੀ ਕਰੀ ਵੀ ਹੈ। ਹੈਂ? ਵਢਾਈ ਉੱਚੀ ਨਹੀਂ ਕਰੀ ਵੀ?
ਉੱਚੀ ਕਰਦੇ ਆ, ਮੰਨਦੇ ਨਹੀਂ।
ਵਜਨ ਤਾਂ ਥੱਲੇ ਛੱਡਤਾ ਤੁਸੀਂ ਸਾਰਾ ਹੀ।
ਧਰਤੀ ਨੂੰ ਵੀ ਦੇਣਾ ਕੁਛ।
ਅੱਛਾ। ਉਦਣ ਅੱਧੀ, ਅੱਛਾ, ਉੱਪਰਲੀ ਖੱਤੀ ਲੈ ਗਿਆ ਤਾ ਗਿਆ ਲੱਦ ਕੇ।
ਉੱਪਰਲੀ ਖੱਤੀ ਯਾਰ, ਥੱਲੇ ਅੱਧਾ ਖੇਤ।
ਹਾਂ।
ਪਕਾ ਕੇ ਫਾਇਦਾ ਇਹਦੇ ਮਾ। ਘਰ ਦੇ ਨੇੜੇ ਹੋਵੇ।
ਹਾਂ, ਹਾਂ।
ਬੂਟੇ ਤੇ ਰਾਖੀ ਰੱਖ ਕੇ ਪਕਾ ਕੇ ਫਾਇਦਾ।
ਉਹ ਹੁਣ ਥੋੜ੍ਹਾ ਜਿਹਾ ਰੇਟ ਘੱਟ ਹੈ, ਜੇ ਰੇਟ ਹੋਵੇ ਫੇਰ ਗੇਰ ਕੇ ਹੀ ਫਾਇਦਾ ਐ ਤਾਂ ਹੈਗਾ ਚਾਰ ਵਾਲਿਆਂ ਨੂੰ। ਹੁਣ ਚਾਰ ਦੀ ਡਿਮਾਂਡ ਨਹੀਂ ਇੰਨੀ ਹੈਗੀ।
ਪਕਾ ਕੇ ਜ਼ਿਆਦਾ ਫਾਇਦਾ ਮੇਰੇ ਹਿਸਾਬ ਨਾਲ।
ਅੱਛਾ।
ਮੇਰਾ ਤਜਰਬਾ।
ਕੁੱਕੜੀ ਬਈ ਹੁਣ ਇਹਨੂੰ ਪੂਰੀ ਐਨ ਫੁੱਲ ਦਾਣਾ ਇਹਦੇ ਚ ਕੁੱਕੜੀ ਚ। ਕੈੜੀ ਹੋਣ ਲੱਗ ਗਈ, ਹੁਣ ਪੱਕਣ ਦੇ ਰੁੱਖ ਜਾਣ ਲੱਗ ਗਏ।
ਪੂਰੀ ਲਿਆ ਓਏ।
ਉਹ ਬਈ ਜ਼ਮੀਨਾਂ ਮੰਡ 'ਚ ਵੀ ਸਾਰੀਆਂ ਵਾਹੀਆਂ ਮੈਂ ਤਕਰੀਬਨ ਇੱਧਰ। ਤਿਆਰੀ ਧਾਨਾਂ ਦੀ ਸਾਰਿਆਂ ਨੇ ਕਰੀ ਵੀ, ਹਲੇ ਬੀਜਦੇ ਪਨੀਰੀਆਂ ਵੀ। ਚਲੋ ਟਾਈਮ ਬਹੁਤ ਵਧੀਆ ਐਤਕੀਂ ਜਿੰਨਾ ਵੀ ਹੈਗਾ। ਉਹ ਲਦਾਈ ਨੂੰ ਲੱਗਣਾ ਟਾਈਮ, ਆਪਾਂ ਤਾਂ ਆਪਣੇ ਤੋਰਦੀਆਂ ਚਾਰ ਕੁੱਕੜੀਆਂ ਭੁੰਨਦੇ ਜਾ ਕੇ। ਬਾਕੀ ਕੱਖਾਂ ਨੂੰ ਡੰਗਰ ਚਾਰਨ ਵਾਸਤੇ ਬੰਦੇ ਆ ਗਏ, ਦੇਖੋ ਕਹਿਣ।
ਦੁਪਹਿਰਾ ਦੇਖ ਲੈ ਕਿਹੋ ਜਿਹਾ ਪੈਂਦਾ।
ਫਿਰ ਇਹ ਚਾਰ ਲਈ ਮੈਂ ਕਿਹਾ।
ਹਾਂ ਓਏ।
ਹੈਂ?
ਨਹੀਂ, ਨਹੀਂ, ਹਲੇ ਨਹੀਂ।
ਤੇ ਨਾਲ ਹੋ ਕੇ ਚੁਕਾ ਦੂੰਗਾ ਮੈਂ।
ਹਾਂ?
ਨਾਲ ਹੋ ਕੇ ਚੁਕਾ ਦੂੰਗਾ।
ਕਿਆ ਚੁਕਾ ਦੂੰਗਾ?
ਲੱਤਾਂ ਭਰੀਆਂ ਹੀ।
ਆ ਭਰੀਆਂ ਲਦਾ ਦੇਣ ਦੇ ਦਿਓ, ਭਰੀਆਂ ਲਦਾਉਂਦਾ ਫਿਰ ਤੈਂ ਕਿਆ ਕਰਾਉਣਾ ਇਹਦੇ ਚ?
ਉਹ ਨਹੀਂ, ਹਲੇ ਮੱਕੀ ਖੜੀ ਆ ਵਿੱਚ।
ਕਿਹੜੀ?
ਨਾਲ ਹੋ ਕੇ, ਕੋਈ ਚੱਕਰ ਨਹੀਂ ਫਿਰ ਤੁਹਾਡੇ।
ਉਹ ਮੱਕੀ ਕਿੱਥੇ ਖੜੀ ਹੈ? ਸਾਨੂੰ ਤਾਂ ਦਿਖਦੀ ਨਹੀਂ।
ਆਹ ਪਈ ਨੀ ਚੱਕਣ ਨੂੰ।
ਉਹ ਇਹ ਕਹਿੰਦਾ ਨਹੀਂ ਹੈਗਾ, ਮੈਂ ਚੁਕਾ ਦਿੰਦਾ, ਇੱਧਰ ਚਾਰ ਲੈਣ ਅਗਲੇ ਨੂੰ।
ਡੱਕ ਲੂੰਗਾ ਡੰਗਰ।
ਵੜ ਜਾਣੇ ਯਾਰ, ਕਿੱਥੇ ਹਟ ਜੂਗੇ ਡੰਗਰ?
ਨਹੀਂ, ਮੱਕੀ 'ਚ ਨਾ ਵੜੇ, ਮੱਕੀ 'ਚ ਨਾ ਵੜੇ।
ਮੱਕੀ ਹੁਣ ਟੁੱਟ ਟੁੱਟ ਪੈਣਾ ਵਾ।
ਔਰੇ ਡੱਕ ਲੈਣਾ।
10 ਮਿੰਟ ਖੜ ਜਾ ਪਿੱਛੇ, ਜਾ ਮਿੱਟੀ ਚੱਕ ਲੈਂਦੀ ਤੈਨੂੰ ਛੂਟ। ਡੰਗਰ ਆ ਰੋਕ।
ਲੋ ਬਾਈ, ਮੈਸਾਂ ਆ ਗਿਆ ਆਪਣੇ ਕੋਲੇ। ਆਹਾ ਬਾਈ ਮਾਲੀ ਵੀ ਆ ਗਿਆ, ਇਹਦੀ ਵੀ ਨਿਸ਼ਾਨ ਗਰਦਨ ਤੇ ਪਤਾ ਲੱਗ ਜਾਂਦਾ, ਮਾਲੀ ਦੀ ਗਰਦਨ ਤੇ। ਹੈ ਕੋਈ ਬਗੈਰ ਦੁੱਧ ਤੇ? ਦੇਖ ਲੈ ਮੈਸਾਂ ਇਹਨਾਂ ਦੀਆਂ ਵੀ, ਆਪਣੀਆਂ ਮੈਸਾਂ ਦੇਖ ਲੈ।
ਇਹ ਜੜੀ ਬੂਟੀ ਪਤਾ ਕੀ ਨਹੀਂ ਖਾਂਦੇ, ਆਪਾਂ ਤੂੜੀ ਪਾਉਣੀ, ਬਰਸੀਨ ਪਾਉਣੀ, ਆਹ ਵੈਰਾਈਟੀਆਂ ਦੇ।
ਆਹ ਨਾ ਅਸੀਂ ਬੂਰੀ ਮੈਂਸ ਕਈ ਵਾਰ ਦੇਖ ਲਈ, ਬੂਰੀ ਮੈਂਸ ਨਹੀਂ ਟੱਕਰੀ। ਆਹ ਬਾਈ ਦੇਖ, ਬੂਰੀ ਮੈਂਸ, ਰੰਗ ਬੂਰਾ ਵੀ ਇਹਨਾਂ ਕੋਲ ਹੁੰਦੀ ਆ। ਉਹ ਪੰਜ ਕਲਿਆਣੀ ਆ ਗਈ। ਇੱਥੇ ਸਾਰੀ ਨਸਲ ਮਿਲਦੀ ਦੇਖਣ ਨੂੰ ਇਹਨਾਂ ਕੋਲ।
ਇਹਨਾਂ ਨੇ ਫਿਰ ਜੜੀ ਬੂਟੀ ਖਿਲਾਉਣੀ ਆ ਨਦੀਆਂ 'ਚ ਰੋਜ਼, ਇਹ ਚੀਜ਼ ਦਾ ਫਰਕ ਆ।
ਇਹ ਕਿੰਨੇ ਕੁ 25 ਕੁ ਡੰਗਰ ਹੋਣੇ ਆ ਮੈਸਾਂ?
ਹੈਗੇ 30 ਕੁ ਹੈਗੇ ਥੋੜੇ।
30 ਕੁ। ਕਿੰਨਾ ਕੁ ਦੁੱਧ ਦੇ ਦਿੰਦੇ ਆ?
ਦੁੱਧ ਤਾਂ ਹੁਣ ਸੂਣੇ ਵਾਲੇ ਵੀਰੇ, ਥੋੜਾ ਹੀ ਹੁੰਦਾ।
ਅੱਛਾ, ਅੱਛਾ।
30, 35 ਕਿਲੋ ਹੁੰਦਾ ਦੋ ਟਾਈਮਾਂ ਦਾ।
ਠੀਕ ਹੈ। ਆਹੋ, ਬਾਕੀ ਸਵਾਦ ਪਰਵਾਉਂਦੇ। ਤੁਸੀਂ ਵੇਚਦੇ ਬੂਚਦੇ ਨੇ ਮੈਂਸ ਦੁੱਧ ਵਾਲੀ?
ਨਹੀਂ ਯਾਰ।
ਅੱਛਾ।
ਹਾਂ, ਹਾਂ, ਇਹ ਤਾਂ ਹੁਣ ਬਹੁਤ ਫਰਕ ਪੈਂਦਾ ਜਾਂਦਾ। ਠੀਕ ਹੈ, ਠੀਕ ਹੈ। ਦੇਖ, ਚਿੰਬੜੀਆਂ ਵੀ ਲੱਗੇ ਕਰਤਾ ਤੇਰਾ ਖੇਤ ਦੀ ਸਫਾਈ ਕਰਤੀ। ਐਨੀ ਤਾਂ ਰਾਉਂਡ ਅਪ ਕਰੇ ਦਿੰਦੇ ਸਾਫ ਹੁੰਦਾ ਜਿੰਨਾ ਤੇਰਾ।
ਗੜਾਈ।
ਹੈਂ? ਹਾਂ।
ਮੁੰਡਾ ਰੱਖ ਲਈ ਮੱਕੀ ਦਾ?
ਮੁੰਡਾ ਰੱਖ ਲਾ, ਹੁੰਦਾ ਕੱਢ ਤੇ ਡੱਕੇ ਬਾਹਰ, ਦਿਖਦੀ ਵੀ ਨਹੀਂ ਪਹਿਲਾਂ ਮੱਕੀ ਤੇਰੀ। ਲੈ, ਦੇਖ ਤਾਂ ਸਹੀ। ਨਾਲੇ ਕਹਿੰਦਾ ਪੁੰਨ ਨਾਲੇ ਫਲੀਆਂ। ਇਹਨਾਂ ਦਾ ਖੁਰਾਕ ਇਹਨਾਂ ਨੂੰ ਮਿਲ ਗਈ ਪੂਰੀ ਐ ਦੇਸੀ ਘੀ। ਆਪਣਾ ਖੇਤ ਸਾਫ ਹੋ ਗਿਆ।
ਆ ਭੁੰਨ ਲਾ ਹੁਣ, ਆਹ ਕੱਚ ਨਾ ਲਾਈਆਂ ਤੇ
ਇਹ ਇੱਥੇ ਨਹੀਂ ਬਾਈ ਭੁੰਨ ਹੋਣੀ ਆ, ਕੱਚ ਬੜੀਆਂ ਨਹੀਂ ਤੇ ਇਹਨਾਂ ਨੇ ਖਾ ਜਾਣੀ ਦੀਆਂ, ਇਹ ਤਾਂ ਟਾਈਮ ਚੱਕ ਲਿਆ ਮੈਂ। ਹਾਂ, ਇਹ ਤਾਂ ਹੁਣ ਘਰਾਂ ਭੁੰਨੂਗੇ ਜਾ ਕੇ।
ਕੱਲ ਸਲਾਹ ਤੀ ਭੁੰਨਣ ਦੀ, ਕੱਲ ਤੂੰ ਗਾਇਬ ਤਾ। ਘੰਟਾ ਬੈਠ ਕੇ ਮੈਂ
ਕੱਲ ਤਾਂ ਮੈਂ 2:30 ਵਜੇ ਆਇਆ।